ਸਰ ਕੀ ਨਾਮ ਹੈ ਤੁਹਾਡਾ ਅੱਜ ਤੁਸੀਂ 71 ਹੋਏ ਹੋ ਕੀ ਕਾਰਨ ਮੈਂ ਦੀਪਕ ਵਰਮਾ ਜਨਰਲ ਸੈਕਟਰੀ ਪੰਜਾਬ ਯੂਥ ਕਾਂਗਰਸ ਸੋ ਕਿਤੇ ਨਾ ਕਿਤੇ ਅਸੀਂ ਰੋਜ਼ ਪੰਜਾਬ ਸਰਕਾਰ ਦੀ ਐਡਵਰਟਾਈਜ਼ਮੈਂਟਸ ਚਾਹੇ ਉਹ ਸੋਸ਼ਲ ਮੀਡੀਆ ਤੇ ਕਹਿ ਲਈਏ ਚਾਹੇ ਅਸੀਂ ਹਾਈਵੇਅਸ ਤੇ ਕਹਿ ਲਈਏ ਕਿਤੇ ਨਾ ਕਿਤੇ ਉੱਥੇ ਇੱਕੋ ਸਲੋਗਨ ਸਾਨੂੰ ਵੇਖਣ ਨੂੰ ਮਿਲਦਾ ਤਰੱਕੀ ਦੇ 3 ਸਾਲ ਆ ਮੈਂ ਤੁਹਾਨੂੰ ਤਰੱਕੀ ਦਿਖਾਉਣਾ ਚਾਹੁੰਦਾ ਮੈਂ ਤੁਸੀਂ ਬਾਅਦ ਚ ਆਪਣੀ ਵਾਈਟ ਦੇ ਵਿੱਚ ਜ਼ਰੂਰ ਕਵਰ ਕਰਿਓ ਕਿ ਜਿਹੜੀ ਤਰੱਕੀ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੀਤੀ ਆ ਅਸੀਂ ਅੱਜ ਉੱਥੇ ਖੜੇ ਆ ਇਹ ਇੱਥੇ ਕੁਰਾਲੀ ਦੀ ਮੇਨ ਐਂਟਰੈਂਸ ਆ ਜਿਹਨੂੰ ਅਸੀਂ ਬਡਾਲੀ ਰੋਡ ਕਹਿੰਦੇ ਆ ਇਹ ਮੇਨ ਐਂਟਰੈਂਸ ਦੇ ਨਾਲ ਐਡਜੋਇਨਿੰਗ ਹੋ ਕੇ ਇਹ ਇੱਥੋਂ ਤਕਰੀਬਨ ਤਕਰੀਬਨ ਇੱਥੋਂ 5 5-600 ਫੈਮਿਲੀਜ਼ ਇੱਥੇ ਰਹਿੰਦੀਆਂ ਇੱਥੇ ਘਟੋ ਘਟ 5-7 ਸਾਲ ਤੋਂ ਇੱਥੇ ਸੜਕ ਦਾ ਬਹੁਤ ਬੁਰਾ ਹਾਲ ਹੈ ਇੱਥੇ ਜਿਹੜੇ ਵਿਚਾਰੇ ਲੋਕ ਰਹਿ ਰਹੇ ਆ ਇਹਨਾਂ ਨੇ ਅੱਜ ਬੜਾ ਹਾਰ ਕੇ ਇੱਥੇ ਸਾਨੂੰ ਇੱਥੇ ਸੱਦੇ ਆ ਜ ਆਪਣੀ ਮੁਸ਼ਕਲਾਂ ਦਾ ਇਹਨਾਂ ਨੇ ਅੱਜ ਸਾਨੂੰ ਸੁਣਾਈਆਂ ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਆ ਸਾਡੇ ਸਾਬਕਾ ਮੰਤਰੀ ਬੀਬਾ ਜੀ ਗਗਨ ਅਨਮੋਲ ਮਾਨ ਜੀ ਜਿਨ੍ਹਾਂ ਨੇ ਬਹੁਤ ਸੋਹਣਾ ਵਿਕਾਸ ਇੱਥੇ ਸਾਡੇ ਸ਼ਹਿਰ ਲਈ ਕੀਤਾ ਆ ਬੀਬਾ ਜੀ ਇੱਥੇ ਪਿਛਲੇ ਮਹੀਨੇ ਦੀ ਗੱਲ ਆ ਇੱਥੇ ਇਤੋਂ 500 ਮੀਟਰ ਦੂਰ ਦੀ ਗੱਲ ਆ ਇੱਥੇ ਜੀ ਸੀ ਵੀ ਆ ਲੈ ਕੇ ਆਏ ਸਨ ਮੈਂ ਕਹਿੰਦਾ ਜੀ ਸੀ ਬੀਆਂ ਵੀ ਇਸ ਕਰਕੇ ਲੈ ਕੇ ਆਏ ਸੀ ਕਿ ਕਿਸੇ ਨਾ ਕਿਸੇ ਦੀ ਅਸੀਂ دیوار ਤੋੜਦੀਏ ਕਿਸੇ ਨਾ ਕਿਸੇ ਦੀ ਅਸੀਂ ਦੁਕਾਨ ਤੋੜਦੀਏ ਚਲੋ ਅਸੀਂ ਨਹੀਂ ਕਹਿੰਦੇ ਕੋਈ ਤੁਸੀਂ ਇਲੀਗਲ ਕੰਮ ਕਰੋ ਜਾਂ ਨੌਨ ਲੀਗਲ ਕੰਮ ਨਾ ਕਰੋ ਪਰ ਘੱਟੋ ਘੱਟ ਤੁਸੀਂ ਇੰਨਾ ਕ ਤਾਂ ਸੋਚ ਲੈਂਦੇ ਇੱਥੇ ਜੇ ਜੀ ਸੀ ਬੀਆਂ ਲੈ ਕੇ ਆਏ ਸਨ ਤੁਸੀਂ ਘੱਟੋ ਘੱਟ ਇੱਥੇ ਅੰਦਰ ਆ ਜਾਂਦੇ 500 ਮੀਟਰ ਤੇ ਇੱਥੇ ਦਿਖਾ ਦਿੰਦੇ ਕਿ ਘੱਟੋ ਘੱਟ ਜੇ ਸੜਕ ਨਹੀਂ ਬਣਾਣੀ ਤੁਸੀਂ ਅਸੀਂ ਜੀ ਸੀ ਬੀ ਕੋ ਮਾ ਕੇ ਇੱਥੇ ਰਾਹ ਤੁਸੀਂ ਪੱਧਰਾ ਕਰ ਦੋ ਤੇ ਜਦੋਂ ਸਰਕਾਰ ਆਈ ਸੀ ਇਹ بڑے ਮਤਲਬ ਠਾੜ ਬਾੜ ਨਾਲ ਅਸੀਂ ਐਦਾਂ ਕਰਾਂਗੇ ਅਸੀਂ ਐਦਾਂ ਕਰਕੇ ਜੇ ਤੁਸੀਂ ਮੈਨੂੰ 5 ਸੈਕਿੰਡ ਦਾ ਟਾਈਮ ਤੋਂ ਮੈਂ ਇੱਕ ਮੁੱਖ ਮੰਤਰੀ ਸਾਹਿਬ ਦੀ ਤੁਹਾਨੂੰ ਮੈਂ ਇੱਕ ਆਡੀਓ ਸੁਣਾਉਣਾ ਚਾਹਨਾ ਮੈਂ ਜਦੋਂ ਉਹ ਸੀਐਮ ਬਣੇ ਸਨ ਵੱਡੇ ਵੱਡੇ ਦਰਵਾਜ਼ੇ ਬਹੁਤ ਉੱਚੇ ਉੱਚੀਆਂ ਸੰਧਾ ਵਾਲੇ ਘਰਾਂ ਚੋਂ ਚੱਲਦਾ ਸੀ ਪਰ ਅੱਜ ਤੋਂ ਬਾਅਦ ਪੰਜਾਬ ਪਿੰਡਾਂ ਚੋਂ ਚੱਲੂਗਾ ਬਾੜਾਂ ਚੋਂ ਚੱਲੂਗਾ ਮੁਹੱਲਿਆਂ ਚੋਂ ਚੱਲੂਗਾ ਸ਼ਹਿਰਾਂ ਚੋਂ ਚੱਲੂਗਾ ਪੰਜਾਬ ਥੋੜਾ ਅਸੀਂ ਕੋਈ ਰਿਸਟਰੀ ਨਹੀਂ ਕਰਾਈ ਇਹਨਾਂ ਦੇ ਨਾਲ ਇੱਥੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਪੰਜਾਬ ਵਾਰਡਾਂ ਚੋਂ ਚੱਲੂਗਾ ਹੂੰ ਆਹ ਸ਼ਹਿਰ ਦਾ ਵਾਰਡ ਨੰਬਰ 14 ਹੈ ਮੈਨੂੰ ਤਾਂ ਨਹੀਂ ਕੋਈ ਦਿਖਦਾ ਪਿਆ ਇੱਥੇ ਕੋਈ ਆਇਆ ਇੱਥੇ ਕੋਈ ਸਾਡੇ ਸਾਰੇ ਇੱਥੇ ਸਾਥੀ ਖੜੇ ਆ ਕੋਈ ਪੁੱਛ ਲਓ ਕਿਸੇ ਨੂੰ ਇੱਥੋਂ ਕਿਹੜਾ ਇੱਥੇ ਪੰਜਾਬ ਚੱਲ ਰਿਹਾ ਪਿਆ ਇਹ ਵਾਰਡ ਨੰਬਰ 14 ਮੈਨੂੰ ਤਾਂ ਇੱਥੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦਿਖਦਾ ਪਿਆ ਪਿਛਲੇ 3 ਸਾਲ ਹੋ ਗਏ ਕਿਸੇ ਨੁਮਾਇੰਦੇ ਨੂੰ ਨਹੀਂ ਇੱਥੇ ਕਿਸੇ ਦੀ ਫਿਕਰ ਬੀਬਾ ਜੀ ਆਪ ਤਾਂ ਚਾਰ ਸੈਟਰ ਬੈਠੇ ਨੇ ਉਹ ਪਹਿਲੋਂ ਮਾਨਸੇ ਦੇ ਸੀ ਉਹਨਾਂ ਤੋਂ ਤਾਂ ਮੈਂ ਕਹਿੰਦਾ ਕੋਈ ਖਰੜ ਹਲਕੇ ਨਾਲ ਕੋਈ ਲੈਣ ਦੇਣੀ ਨਹੀਂ ਹੈਗਾ ਹੁਣ ਉਹ ਚਾਰ ਸੈਕਟਰ ਦੇ ਵਿਚਾਰੇ ਕੌਣ ਹੈ ਨਾ ਜੂ ਚਾਰ ਸੈਕਟਰ ਜਾਊਗਾ ਉੱਥੇ ਕੋਈ ਭੁੱਲ ਭਲੇ ਕੇ ਚਾਰ ਸੈਕਟਰ ਪਹੁੰਚ ਵੀ ਗਿਆ ਜੰਡੀ ਕਿਹੜੂ ਚਲਾਨ ਕਰਾ ਕੇ ਆਊਗਾ ਕੋਈ ਆਪਣੀ ਗੱਡੀ ਨਾਲ ਜਾਂ ਆਪਣੇ ਕੋਈ ਮੋਟਰਸਾਈਕਲ ਨਾਲ ਨੇ ਦੀਪਕ ਜੀ ਇਹ ਕੰਮ ਤਾਂ ਨਗਰ ਕਾਉਂਸਲ ਦਾ ਹੈ ਤੁਸੀਂ ਨਗਰ ਕਾਉਂਸਲ ਨੂੰ ਕਹੋ ਵੀ ਸਾਡੀਆਂ ਸੜਕਾਂ ਨਹੀਂ ਬਣਦੀਆਂ ਮੈਂ ਮੰਨਦਾ ਹਾਂ ਜਰੂਰ ਕਿਤੇ ਨਾ ਕਿਤੇ ਨਗਰ ਕਾਉਂਸਲ ਦੇ ਥਰੂ ਹੀ ਕੰਮ ਹੋਣਾ ਹੈ ਪਰ ਨਗਰ ਕਾਉਂਸਲ ਵੀ ਇਹਦੇ ਵਿੱਚ ਕੀ ਕਰੇ ਇਹ ਜਿਹੜਾ ਇਹੋ ਜਿਹਾ ਕੰਮ ਹੈ ਇਹਦੇ ਲਈ ਸਰਪਲਸ ਫੰਡਸ ਦੀ ਲੋੜ ਹੈ ਇਹ ਕੋਈ ਐਦਾਂ ਨਹੀਂ ਹੈਗਾ ਕਿ ਲੱਖ ਜਾਂ 2 ਲੱਖ 3 ਲੱਖ ਦਾ ਕੰਮ ਨਹੀਂ ਹੈ ਇਹਦੇ ਲਈ ਕਿ ਜ਼ਿਆਦਾ ਘੱਟੋ ਘੱਟ ਸਰਕਾਰ ਦੇ ਨੁਮਾਇੰਦੇ ਦੀ ਇਹਦੇ ਵਿੱਚ ਪ੍ਰੈਜ਼ੈਂਸ ਹੋਣਾ ਬਹੁਤ ਜ਼ਰੂਰੀ ਹੈ ਕੱਲਾ ਨਗਰ ਕਾਉਂਸਲ ਦੇ ਹੱਥ 'ਚ ਨਹੀਂ ਹੈ ਇਹਦੇ ਲਈ ਘੱਟੋ ਘੱਟ ਸਰਪਲਸ ਫੰਡ ਦੀ ਲੋੜ ਹੈ ਨਗਰ ਕਾਉਂਸਲ ਕੋਲ ਸ਼ਾਇ ਕੱਲ ਵੀ ਵਿਧਾਇਕਾ ਮੈਡਮ ਅਨਮੋਲ ਗਗਨਮਾਨ ਨਿਆ ਗਾਉਂ ਪਹੁੰਚੇ ਸੀ ਉੱਥੇ ਵੀ ਉਹਨਾਂ ਨੇ ਇੱਕ ਕਲੋਨੀ ਤੋੜੀ ਹੈ ਕਲੋਨੀ ਨੂੰ ਜਿਹੜਾ ਉੱਥੇ ਚੈੱਕ ਕੀਤਾ ਗਿਆ ਕਿ ਉਹ ਕਲੋਨੀ ਜਿਹੜੀ ਗਲਤ ਬਣੀ ਹੋਈ ਹੈ ਹੁਣ ਉਹ ਕਹਿੰਦੇ ਵੀ ਸ਼ਹਿਰ ਦੇ ਵਿੱਚ ਕਲੋਨੀਆਂ ਇਹ ਜਿਹੀਆਂ ਬਣ ਚੁੱਕੀਆਂ ਕੱਲ ਨੂੰ ਲੋਕ ਆ ਕੇ ਸਾਨੂੰ ਕਹਿੰਦੇ ਆ ਵੀ ਆ ਨਾਲੀਆਂ ਬਣਾਓ ਗਲੀਆਂ ਬਣਾਓ ਜਦੋਂ ਕਲੋਨੀਆਂ ਜੋ ਜੋ ਕਾਨੂੰਨੀ ਤੌਰ ਤੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਉਹ ਪੂਰਾ ਨਹੀਂ ਕਰ ਰਹੀਆਂ ਤਾਂ ਅਸੀਂ ਕੀ ਕਰ ਸਕਦੇ ਆ ਪਹਿਲਾਂ ਤਾਂ ਵੇਖੋ ਬੀਬਾ ਜੀ 3 ਸਾਲ ਬਾਅਦ ਹੀ ਨਹੀਂ ਆਏ ਆ ਹਾਂ ਆ ਹੁਣ ਜਦੋਂ ਦਾ ਅਰਵਿੰਦ ਕੇਜਰੀਵਾਲ ਜੀ ਦਾ ਜਦੋਂ ਰਿਜ਼ਲਟ ਸਾਹਮਣੇ ਆਇਆ ਹੁਣ ਉਹਨਾਂ ਨੂੰ ਵੀ ਆਪਣੀ ਆਪ ਦੀ ਫਿਕਰ ਇਥੋਂ ਪੈਣ ਲੱਗ ਗਈ ਕਿ ਸਾਡਾ ਪੰਜਾਬ ਦਾ ਵੀ ਇੱਥੇ ਸਾਡੀ ਜਾਣ ਦੀ ਤਿਆਰੀ ਆ ਉਹ ਹੁਣ 3 ਸਾਲਾਂ ਬਾਅਦ ਹੁਣ ਨਿਕਲ ਕੇ ਆਏ ਆ ਉਹ ਜੇ ਮੈਂ ਕਹਿੰਨਾ ਇਲੀਗਲ ਕਲੋਨੀਆਂ ਹੈਗੀਆਂ ਤੁਸੀਂ ਜ਼ਰੂਰ ਉਹਨਾਂ ਨੂੰ ਆਪਣਾ ਕਿਵੇਂ ਨਾ ਕਿਵੇਂ ਕਰਕੇ ਚਲੋ ਤੁਸੀਂ ਡਿਸਟ੍ਰੈਕਟ ਕਰੋ ਉਹਨਾਂ ਨੂੰ ਤੋੜੋ ਉੱਪਰ ਘਟੋ ਘਟ ਜਿਹੜਾ ਤੁਸੀਂ ਆਪਣੀ ਜੀਸੀਬੀ ਲੈ ਕੇ ਫਿਰਦੇ ਨੂੰ ਚੱਜ ਦੇ ਕੰਮ ਤਾਂ ਲਾ ਲਓ ਕੋਈ ਦੁਵਾਰ ਖੜੀ ਕਰੀਏ ਕੁਰਾਲ ਜੇ ਸੀਵੀਆਂ ਕਿਤੇ ਕੋਈ ਹੋਰ ਪਾਸੇ ਕਿਤੇ ਚੰਗੇ ਕੰਮ ਨਹੀਂ ਲਾਈਆਂ ਨਹੀਂ ਲਾਈਆਂ ਉਹਨਾਂ ਨੇ ਕੁਰਾਲੀ ਚ ਮੈਨੂੰ ਇੱਕ ਚੀਜ਼ ਗਣਾ ਦੇਵੇ ਜਾਂ ਇਹਨਾਂ ਦਾ ਕੋਈ ਸ਼ਹਿਰ ਦਾ ਨੁਮਾਇੰਦਾ ਗਣਾ ਦੇਵੇ ਕੋਈ ਆਮ ਆਦਮੀ ਪਾਰਟੀ ਦੇ ਇੰਨੇ ਨੁਮਾਇੰਦੇ ਨੇ ਉਹ ਬੀਬਾ ਜੀ ਦੇ ਹਮੇਸ਼ਾ ਚਾਰੇ ਪਾਸੇ ਕੋਈ ਇੱਧਰ ਕੋਈ ਉੱਧਰ ਮੈਨੂੰ ਦਿਖਾ ਦੇਣ ਇੱਕ ਚੀਜ਼ ਕੁਰਾਲੀ ਲਈ ਉਹਨਾਂ ਨੇ ਕੀਤੀ ਆ ਕਿੰਨੀ ਕੁ ਦੇਰ ਤੋਂ ਜਿਹੜੀ ਇੱਥੇ ਮਤਲਬ ਬਸੋਂ ਇਹ ਬਣੀ ਹੋਈ ਆ ਕਲੋਨੀ ਦੀ ਤੇ ਗਲੀ ਕੋਈ ਵੀ ਪੱਕੀ ਨਹੀਂ ਇੱਥੇ ਇਹ ਤਕਰੀਬਨ ਤਕਰੀਬਨ ਵੇਖੋ ਇੱਥੇ 8 ਤੋਂ 10 ਸਾਲ 4 ਸਾਲ ਦਾ ਚਲੋ ਇੱਕ ਐਗਜ਼ਾਮਪਲ ਮੈਂ ਦੱਸਦਾ ਇਸ ਤੋਂ ਪੁਰਾਣੇ ਵੀ ਬਹੁਤ ਬੈਠੇ ਨੇ ਕੋਈ 10 ਸਾਲ ਤੋਂ ਬੈਠਾ ਕੋਈ 8 ਸਾਲ ਤੋਂ ਬੈਠਾ ਉਦੋਂ ਆਬਾਦੀ ਥੋੜੀ ਘੱਟ ਸੀ ਟਾਮੇ ਟਾਮੇ ਇੱਥੇ ਮਕਾਨ ਬਣੇ ਹੋਏ ਸੀਗੇ ਪਰ ਸਮੇਂ ਨਾਲ ਇੱਥੇ ਬਹੁਤ ਜ਼ਿਆਦਾ ਇੱਥੇ ਆਪਣੀ ਗੈਦਰਿੰਗ ਇੱਥੇ ਵੱਧ ਚੁੱਕੀ ਆ ਸੇ ਇੱਥੇ ਆ ਜਿਹੜੀ ਆ ਬਡਾਲੀ ਰੋਡ ਆਪਾਂ ਕਹਿੰਨੇ ਮੇਨ ਦੀ ਗੱਲ ਆ ਇਹ ਵੀ ਇੱਥੇ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਸਾਡੇ ਐਮਸੀ ਦਾ 10 ਯਰ ਚੱਲਦਾ ਪਿਆ ਸੀ ਇਹ ਵੀ ਸੜਕ ਵੀ ਉਦੋਂ ਹੀ ਅਸੀਂ ਪਾਸ ਕਰਵਾਈ ਸੀ ਉਸ ਤੋਂ ਬਾਅਦ ਇਹਦੇ ਤੇ ਇੱਕ ਮੈਕੈਨਿਕ ਰਿਪੇਅਰ ਇੱਕ 10 ਰੁਪਏ ਦੀ ਰਿਪੇਅਰ ਦਾ ਵੀ ਕੋਈ ਖਰਚਾ ਨਹੀਂ ਹੋਇਆ ਹੈਗਾ ਇਸਦੇ ਸਬੰਧ ਵਿੱਚ ਨਗਰ ਕੌਂਸਲ ਨਾਲ ਜਾਂ ਆਪਣੇ ਕੌਂਸਲਰ ਨਾਲ ਕੋਈ ਗੱਲਬਾਤ ਕੀਤੀ ਤੁਸੀਂ ਮੈਂ ਮੈਂ ਇਲਾਕਾ ਵਾਸੀਆਂ ਨੂੰ ਪੁੱਛਾਂਗਾ ਸ਼ਾਇਦ ਇਹਨਾਂ ਨੇ ਕਿਸੇ ਨੇ ਕੀਤੀ ਹੋਵੇ ਨਾ ਕੀਤੀ ਹੋਵੇ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਪਰ ਇਹ ਮੇਰੇ ਖਿਆਲ ਨਾਲ ਕਾਉਂਸਲਰ ਦੇ ਥੋ ਸ਼ਾਇਦ ਬਾਹਰ ਹੀ ਹੋ ਚੁੱਕੀ ਹੈ ਗੱਲ ਕਿਉਂਕਿ ਉੱਥੇ ਮੇਰੇ ਖਿਆਲ ਨਾਲ ਤੇ ਐਨਿਊਅਲ ਐਨਿਊਅਲੀ ਆਪਣੇ ਮੰਥਲੀ ਮੀਟਿੰਗਸ ਵੀ ਮੇਰੇ ਖਾਲ ਨਹੀਂ ਹੋ ਪਾਰੀਆਂ ਸ਼ਾਇਦ ਇਹ ਕੰਮ ਵੱਡਾ ਹੈ ਇਸ ਕਰਕੇ ਇਹ ਸਰਕਾਰ ਦੇ ਨੁਮਾਇੰਦੇ ਜਾਂ ਸਾਡੇ ਆਪਣੇ ਬੀਬਾ ਜੀ ਗਗਨ ਮਾਨ ਜੀ ਉਹਨਾਂ ਦੇ ਥਰੂ ਹੀ ਇਹ ਕੰਮ ਪੋਸੀਬਲ ਹੋ ਸਕਦਾ ਹੈ ਨਾਮ ਹੈ ਜੀ ਕਿੰਨੇ ਸਮੇਂ ਤੋਂ ਇੱਥੋਂ ਰਹੇ ਹੋ ਮੇਰਾ ਰਾ ਕੁਮਾਰ ਜੀ ਚਾਰ ਦਿਨ ਤੋਂ ਰਹਿ ਨਹੀਂ ਮਾਰੇ ਕੀ ਕੀ ਸਮੱਸਿਆ ਸਾਨੂੰ ਇੱਕ ਦਾ ਇਹ ਜੀ ਮਚਿਆ ਜੀ ਆ ਬਈ ਆ ਰਹੀ ਨਹੀਂ ਗਣੀ ਬਿਲਕੁਲ ਪਾਣੀ ਘਟ ਜਾਂਦਾ ਜੀ ਐਸੀ ਬਣਾਉ ਮੈਂ ਤੇ ਪਾਣੀ ਦੇ ਵੀ ਕੋਈ ਬਣ ਨਹੀਂਗਾ ਤੁਸੀਂ ਆਪਣੇ ਜਿਹੜੇ ਤੁਹਾਡੇ ਵਾਰ ਦੇ ਕਾਉਂਸਲਰ ਹੈ ਉਹਨਾਂ ਤੱਕ ਤੁਸੀਂ ਜਾਣੂ ਕਰਵਾਇਆ ਉਹਨਾਂ ਨੂੰ ਦੱਸਿਆ ਇਸ ਕਿਸਮੱਸਿਆ ਬਾਰੇ ਆ ਦੱਸਿਆ ਜੀ ਬਾਈ ਮੈਂ ਨਹੀਂ ਨੰਦੋਂ ਹਾਂਜੀ ਫੋਨ ਚੱਕਦਾ ਕੋਈ ਨੁਮਾਇੰਦਾ ਫੋਨ ਕਰਦਾ ਹੂੰ ਆ ਚੱਕਦੇ ਨਹੀਂ ਕੋਈ ਫੋਨ ਕਰਦਾ ਕੋਈ ਨੁਮਾਇੰਦਾ ਫੋਨ ਨਹੀਂ ਚੱਕਦਾ ਤੁਸੀਂ ਸਮੱਸਿਆ ਦੱਸੀ ਮੇਰੇ ਸੋਸਟਰ ਹੈ ਜੋ ਜੀ ਸੋਨੀਮ ਹਾਜ਼ਲ ਜੀ ਇਹ ਇੱਥੇ 6 ਮਹੀਨੇ ਤੋਂ ਰਹਿ ਰਹੇ ਨੇ ਹਮ ਇਹਨਾਂ ਨੇ ਕੱਲ ਫੰਕਸ਼ਨ ਕਰਾਉਣ ਦਾ ਸੁਝਾਗਨ ਬਿਲਕੁਲ 15 ਦਿਨ ਇਹਨਾਂ ਨੇ ਲਗਾਤਾਰ ਫੋਨ ਕੀਤਾ ਕਿ ਇੱਥੇ ਆ ਕੇ ਪਰ ਭਰਪਾਈ ਕਰ ਦੋ ਇਹ ਸੀਵਰੇਸ ਖਰਾਬ ਕਰ ਗਏ ਸੀਵਰੇਸ ਹਾਂ ਜੀ ਸੀਵਰੇਸ ਬੰਦ ਉਹਨਾਂ ਨੇ ਆਪਣੇ ਕੋਲ ਜੋ ਵੀ ਲੇਬਰ ਦੇ ਕੇ ਉਹਨਾਂ ਨੇ ਆਪਣੇ ਕੋਲ ਬੰਦ ਕਰਵਾਈ ਜਦ ਇਹਨਾਂ ਨੂੰ ਫੋਨ ਕਰੋ ਫੋਨ ਚੱਕਦੇ ਨਹੀਂ ਬਾਅਦ ਚ ਕਹਿੰਦੇ ਅਸੀਂ ਹੈ ਕਿੱਥੇ ਹੋ ਤੁਸੀਂ ਆਮ ਜੰਦਾ ਰੋਂਦੀ ਰਹਿੰਦੀ ਹੈ ਤੁਸੀਂ ਆਪਣੇ ਘਰ ਬੈਠੇ ਅਮੀਨਵਾਰ ਜੜਮੀ ਜਵਾ ਬੰਦ ਕਰਾਈ ਜੀ ਇਥੇ ਨੇ ਵਾ ਵਾ ਇਹ ਬੰਦੋਗੀ ਜਾ ਰੇਟੋ ਆ ਐਂਡਾ ਮੱਛਰ ਇਹਨਾਂ ਸੀਵਰਸ ਕੰਮ ਨਹੀਂ ਕਰਦੇ ਜਦ ਦੇਖੋ ਕਦੀ ਇਤਰੋ ਵੀ ਕੁਛ ਹੋ ਰਿਹਾ ਕਦੀ ਇਤਰੋ ਵੀ ਕੁਛ ਕਿਸੇ ਨੂੰ ਬੁਖਾਰ ਆ ਤਾਂ ਕਿਸੇ ਨੂੰ ਵੋਮੇਟਿੰਗ ਹੋ ਰਹੀ ਹੈ ਸੋ ਜਦ ਬਿਮਾਰ ਹੁੰਦਾ ਬੱਚਾ ਬਿਮਾਰਾ ਸਿਆਣਾ ਬਿਮਾਰਾ ਇਹ ਮੱਛਰ ਨਹੀਂ ਮੱਛਰ ਐਲੋਮੈਟਿਕਮ ਲੈ ਰਿਹਾ ਜਾਂਦੇ ਜਲਦੀ ਨਾ ਤਾਂ ਇਥੋ ਦੀ ਐਮਸੀ ਆਣਗੇ ਨਾ ਨੌਰੇ ਨੁਮਾਇੰਦੇ ਆਣਾਂ ਕਿ ਹਾਂ ਤੁਸੀਂ ਬਿਮਾਰ ਆਓ ਤੁਹਾਨੂੰ ਲੈ ਕੇ ਚਲੀਏਗੇ ਜੇ ਮਾਰਕੀਟ ਹੈ ਮਾਰਕੀਟ ਜਿਹੜੀ ਟਾਵਰ-ਡਾਵਰ ਦੁਕਾਨਾਂ ਹੈ ਗਿਆ ਉੱਥੇ ਵੀ ਆਪਣੇ ਆਪਣਾ ਉਹਨਾਂ ਨੇ ਸਭ ਨੇ ਆਪਣਾ ਮੰਡੀ ਬਣਾਈ ਪਈ ਹੈ ਜੇ ਆਮ ਬੰਦੇ ਹੈ 20 ਰੁਪਏ ਕਿਲੋ ਟਮਾਟਰ ਦੇ ਰਹੇ ਹੈ ਤੇ ਉਹਨਾਂ ਨੇ 30-35 ਦੇਨੇ ਹੈ ਹਰ ਪਾਸੇ ਸਮੱਸਿਆ ਹੀ ਸਮੱਸਿਆ ਹੈ ਜਦੋਂ ਤੁਸੀਂ ਜੀ ਬਿਲਕੁਲ ਜਦੋਂ ਤੁਸੀਂ ਘਰ ਖਰੀਦਦੇ ਅਸੀਂ ਕੋਈ ਤੁਹਾਨੂੰ ਦੱਸਿਆ ਵੀ ਇੱਥੇ ਜਿਹੜੀ ਗਲੀ ਓਡਾ ਫੂਡ ਹੈ ਬੜੀ ਚੀਜ਼ ਹੈ ਤੁਸੀਂ ਜਾਣ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਇੱਥੇ ਸੀਵਰੇਜ ਨਹੀਂ ਪਿਆ ਆਪਣੇ ਪ੍ਰਾਈਵੇਟ ਪੁਆਏ ਹੈ ਜੇ ਪਤਾ ਹੁੰਦਾ ਕੌਣ ਹੈ ਜਿਹੜਾ ਆਪਣਾ ਪੈਸਾ ਗਲਤ ਲਗਾਏਗਾ ਹਰ ਕੋਈ ਚੰਦਾ ਇੱਕ ਨੰਬਰ ਦਾ ਪੈਸਾ ਮੇਰਾ ਇੱਕ ਨੰਬਰ ਚ ਲਗਾਉਂ ਕੋਈ ਨਹੀਂ ਚਾਹੇਗਾ ਕਿ ਜੇ ਕਲੋਨੀ ਇੱਤੇ ਗਲਤ ਕੱਟੀ ਹੋਈ ਹੈ ਜਾਂ ਇਲੀਗਲ ਹੈ ਤੇ ਮੈਂ ਉੱਥੇ ਫਸਾਂ ਇਹ ਜੇ ਡੀਲਰ ਇਹਨਾਂ ਨੂੰ ਫੜੋ ਪਹਿਲੇ ਜਿਹੜੇ ਇਲੀਗਲ ਕਲੋਨੀਆ ਬਣਾਉਂਦੇ ਤੇ ਗਰੀਬ ਜੰਦਾ ਨੂੰ ਉੱਥੇ ਫਸਾਉਂਦੇ ਆਂ ਹਰ ਕਿਸੇ ਨੂੰ ਆਪਣੀ ਛੱਤ ਚਾਹੀਦੀ ਬੱਚੇ ਆਵਸਤੇ ਜੀ ਉਹ ਚ ਸਾਰੀ ਉਮਰ ਲੋਨ ਉਤਾਰਦਾ ਆਪਣੇ ਬੱਚੇ ਪਿੱਛੇ ਉਤਾਰਦਾ ਲੋਨ ਲੈ ਕੇ ਮਕਾਨ ਬਣਾਉਂਦਾ ਬਾਅਦ ਚ ਉਹਨੂੰ ਪਤਾ ਲੱਗਦਾ ਇਹ ਕਲੋਨੀ ਇਲੀਗਲ ਹੈ ਡਿਸਟਰੈਕਟ ਕਰ ਦਿੱਤੀ ਜਾਂਦੀ ਹੈ ਇਸ ਚ ਉਸ ਬੰਦੇ ਦਾ ਕੀ ਕੀ ਫਾਲਤ ਹੈ ਜਿੰਨੇ ਉੱਥੇ ਆ ਕੇ ਮੁਕਾਨ ਲਿੱਤਾ ਕੀ ਕਹਾਂਗੇ ਅ ਕੀ ਕਹਾਂਗੇ ਵੀ ਜਦੋਂ ਇਹ ਕਲੋਨੀਆਂ ਜਿਹੜੀਆਂ ਬਣਦੀਆਂ ਆ ਉਸੇ ਸਮੇਂ ਹੀ ਰੋਕਣਾ ਚਾਹੀਦਾ ਜੇਕਰ ਇਹ ਪੋਡਾ ਅਪਰੂਵ ਨਹੀਂ ਹੈ ਲੋਟਿੰਗ ਤੌਰ ਤੇ ਮੈਡੀਕਲ ਫੈਸਿਲਿਟੀ ਨਾ ਕੋਈ ਹਸਪੀਟਲ ਨਾ ਕੋਈ तकरीबन ਤਰੀਕਾ 10 ਤੋਂ 15 ਸਾਲ ਹੋ ਚੁੱਕੇ ਇਹਨਾਂ ਕਲੋਨੀਆਂ ਕਿ ਨਵੀਂ ਕੋ ਅੱਜ ਦੀ ਕਲੋਨੀ ਨਹੀਂ ਹੈਗੀ ਇਹ ਸੋ ਅਸੀਂ ਤਾਂ ਅੱਜ ਇਹਨਾਂ ਦੀ ਸਾਰਿਆਂ ਦੀ ਗੁਜ਼ਾਰਿਸ਼ ਤੇ ਮੈਂ ਤਾਂ ਅਬ ਸਾਡੇ ਸਾਬਕਾ ਮੰਤਰੀ ਗਗਨਮਾਨ ਜੀ ਨੇ ਇਹਨਾਂ ਦਾ ਹਾਰ ਕੇ ਅਸੀਂ ਅੱਜ ਕਿਤੇ ਇੱਥੇ ਲੱਭਦੇ ਨਹੀਂ ਪਏ ਸਾਨੂੰ ਕਿਸੇ ਨੂੰ ਵੀ ਅਸੀਂ ਇਹਨਾਂ ਦਾ ਗੁੰਮਸ਼ੁਦਗੀ ਦਾ ਪੋਸਟਰ ਇੱਥੇ ਸਾਰੇ ਪਾਸੇ ਲਾਉਣ ਲੱਗੇ ਆ ਜੇ ਕਿਸੇ ਨੂੰ ਪਤਾ ਹੋਵੇ ਤੇ ਸਾਡੇ ਤੱਕ ਜਰੂਰ ਪਹੁੰਚ ਕਰਾ ਅਸੀਂ ਇਹਨਾਂ ਦੇ ਵਿਚਾਰਿਆਂ ਦੀ ਜੋ ਇਹਨਾਂ ਦੀ ਗੁਜ਼ਾਰਿਸ਼ ਆ ਅਸੀਂ ਉਹਨਾਂ ਤੱਕ ਜਰੂਰ ਰੱਖ ਸਕਦੇ ਹਾਂ ਮੈਂ ਤੁਸੀਂ ਕੁਮਸ਼ੋਦਾਰ ਦੇ ਜਿਹੜੇ ਪੋਸਟਰ ਲਾਏ ਵੇ ਆ ਪਰ ਮੰਤਰੀ ਸਾਹਿਬ ਤਾਂ ਹਰ ਵੇਲੇ ਕਹਿੰਦੇ ਵੀ ਅਸੀਂ ਤਾਂ ਗਰਾਉਂਡ ਲੈਵਲ ਤੇ ਆ ਹਰ ਇੱਕ ਥਾਂ ਤੇ ਜੇ ਪਰਸਲ ਚੋਂ ਉੱਥੇ ਦੀ ਗੱਲ ਕਰੀਏ ਕੱਲ ਦੀ ਨਵਾਂ ਗਰਾਉਂਡ ਦੇ ਵਿੱਚ ਜੇ ਕੁਝ ਸਮਾਂ ਪਹਿਲਾਂ ਇੱਥੇ ਵੀ ਆ ਕੇ ਗਏ ਕਰਾ ਲਈ ਤੁਸੀਂ ਕਹਿੰਦੇ ਗਰਾਉਂਡ ਲੈਵਲ ਮੈਂ ਕਹਿੰਨਾ ਅਸੀਂ ਤਾਂ ਗਰਾਉਂਡ ਲੈਵਲ ਦੀ ਖੜੇ ਆ ਤੇ ਗਰਾਉਂਡ ਲੈਵਲ ਤੇ ਕੀ ਕੀਤਾ ਉਹਨਾਂ ਨੇ ਇੱਥੇ ਆ ਕੇ ਦੇਖ ਲਓ ਪਿੱਛੇ ਕੋਈ ਇੱਕ ਚੀਜ਼ ਜ਼ਿਆਦਾ ਤੁਸੀਂ ਗਰਾਉਂਡ ਲੈਵਲ ਤੇ ਜਿਹੜੀ ਆਪਾਂ ਕਹਿ ਦੀ ਹੈ ਸਰ ਕਿੱਥੇ ਜਿੱਥੇ ਤੁਸੀਂ ਸਮੂਥਲੀ ਚੱਲ ਪਾਓਗੇ ਇਸ ਰੋਡ ਤੇ ਕਿੱਥੇ ਗਲੀਆਂ ਚ ਸਮੂਥਲੀ ਚੱਲੋਗੇ ਕਦੇ ਬ ਵੱਟਾ ਡਿਗਰਾ ਨਾ ਮਾਰੇ ਬਣੀ ਜੀ ਉਲੀ ਡਗਰ ਨਹੀਂ ਕੋਈ ਫਰਕ ਨਹੀਂ ਪੈਂਦਾ ਲੋ ਐਂਡ ਆਰਡਰ ਪੰਜਾਬ ਦਾ ਉਹ ਖੇਰੂ ਖੇਰੂ ਹੋਇ ਹੋ ਰੱਖਿਆ ਡਰੱਗ ਦਾ ਇੱਥੇ ਆਪਾਂ ਨੂੰ ਪਤਾ ਕੀ ਹਾਲ ਹੈ ਤੇ ਮੈਂ ਕਹਿੰਦਾ ਰੋਜ਼ ਕਿਤੇ ਨਾ ਕਿਤੇ ਕਰਾਲੀ ਦੇ ਵਿੱਚ ਇੱਕ ਨਾ ਇੱਕ ਆਪਣੀ ਮਾਂ ਆਪਣੇ ਪੁੱਤ ਨੂੰ ਗਵਾਰੀ ਹੈ ਸੋ ਆਪਾਂ ਕਿਸੇ ਕਿਸੇ ਮਸਲੇ ਦਾ ਦੇਖਿਆ ਕਿ ਸਰਕਾਰ ਨੇ ਕੋਈ ਸਮਾੜ ਨਹੀਂ ਆਈ ਹੈ ਅਮਗਰ ਬੀਬਾ ਜੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਸੀਐਮ ਸੀਗੇ ਉਦੋਂ ਸਲਾਹ ਦਿੱਤੀ ਸੀ ਛੋਟੀ ਜਿਹੀ ਇੱਕ ਜੀ ਕਿ ਕੈਪਟਨ ਸਾਹਿਬ ਕਿ ਤੁਹਾਡਾ 1 ਸਾਲ ਰਹਿ ਗਿਆ ਕੀ ਤੁਹਾਡੀ ਜਾਣ ਦੀ ਤਿਆਰੀ ਹੈ ਕਿ ਤੁਸੀਂ ਚੱਜ ਦੇ ਕੰਮ ਕਰ ਰਹੇ ਲੋਕ ਤੁਹਾਨੂੰ ਯਾਦ ਰੱਖਣਗੇ ਹੁਣ ਮੈਂ ਕਿ ਛੋਟੀ ਬੀਬਾ ਜੀ ਨੂੰ ਮੈਂ ਸਲਾਹ ਦੇਣੀ ਆਉਣਾ ਕਿ ਤੁਹਾਡੇ ਡੇਢ ਸਾਲ ਰਹਿ ਗਏ ਤੁਸੀਂ ਭਾਵੇਂ ਤੀਂ ਕੁਰਾਲੀ ਦੇ ਵਿੱਚ ਤਾਜਮਹਿਲ ਵੀ ਖੜਾ ਕਰ ਦੋ ਲੋਕ ਤੁਹਾਨੂੰ ਫੇਰ ਵੀ ਇੱਥੇ ਵੜਨ ਨਹੀਂ ਦੇਣਗੇ ਭਾਵੇਂ ਤੁਸੀਂ ਇੱਥੇ ਕੁਤਬ ਮੀਨਾਰ ਵੀ ਬਣਾ ਦੋ ਤੁਹਾਨੂੰ ਇੱਥੇ ਲੋਕਾਂ ਨੇ ਇੱਥੇ ਵੜਨ ਨਹੀਂ ਦੇਣਾ ਆਉਣ ਵਾਲੀ ਇਲੈਕਸ਼ਨ ਬੇਸਿਕ ਫੈਸਿਲਿਟੀ ਪੂਰੀ ਹੋਏਗੀ ਤਾਂ ਹੀ ਕੋਈ ਯਾਦ ਕਰੇਗਾ ਨਹੀਂ ਤਾਂ ਕੋਈ ਯਾਦ ਕਰੇਗਾ ਕੀ ਲੱਗਦਾ ਵੀ ਤਰੱਕੀ ਹੋਈ ਨਹੀਂ ਕੋਈ ਵਿਕਾਸ ਕਰਨ ਹੋਏ ਬਿਲਕੁਲ ਵੀ ਨਹੀਂ ਹੋਏ ਸਾਰਿਆਂ ਤੋਂ ਦੇਖ ਲਓ ਇਹ ਇਕੱਲਾ ਨਹੀਂ ਕਹਿ ਰਿਹਾ ਦੇਖੋ ਸਾਰੇ ਕਿੰਨੀ ਆਵਾਮ ਕੜੀ ਆ ਤੇ ਮੈਂ 2 ਦਿਨ ਨੂੰ ਸਿਰਫ ਇੱਥੇ ਆਈ ਆ ਮੈਂ ਜਲੰਧਰ ਤੋਂ ਆਇਆ ਦੋ ਦਿਨ ਚ ਦੇਖ ਲੈ ਤੇ ਕੀ ਹਾਲ ਹੈ ਗਾਂਗੋ ਮੈਂ ਹੋ ਮੈਨੂੰ ਪਤਾ ਲੱਗੂ ਬਹੁਤ ਅੱਗੇ ਤੱਕ ਇੱਕ ਤਕਰੀਬਨ 3/2 ਹਾਫ ਕਿਲੋਮੀਟਰ ਦਾ ਸਟ੍ਰੈਚ ਹੈ ਸਾਰਾ ਉਹੀ ਕਿਹਾ ਮਾਣ ਮਮੀ ਆ ਜੀ ਪਾਣੀ ਘੋਟੇ ਘੋਟੇ ਡੜ ਜੂ ਆ ਆ ਦੇਖੋ ਮਾ ਕੋਲ ਮੈਡੀਕਲ ਫੈਸਿਲਿਟੀ ਤੇ ਨਾਲ ਕੁਛ ਹੋਰ ਆ ਦੇ ਸਾਰਾ ਵੀ ਦੇ ਇਹ ਤਾਂ ਹਲੇ ਲੱਕੀ ਲਈ ਆ ਸੀ ਅੱਜ ਡਰਾਈ ਡੇ ਦੇ ਵਿੱਚ ਆਏ ਆ ਜੇ ਕਿਤੇ ਤੇ ਬਰਸਾਤ ਹੁੰਦੀ ਮੈਂ ਕਹਿੰਦਾ ਵਿਚਾਰੇ ਇੱਥੇ ਅੱਜ ਆਉਂਦੇ ਵੀ ਨਾ ਉੱਤੋਂ ਆਪਾਂ ਨੂੰ ਤਾਂ ਬਾਲਕਾਂ 니 ਦੇ ਦੂਹ ਇਹਨਾਂ ਨਾਲ ਗੱਲ ਕਰਨੀ ਪੈਣੀ ਸੀ ਆਪਾਂ ਨੂੰ ਸੋ ਅਸੀਂ ਬੇਨਤੀ ਕਰਦੇ ਆ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਏ ਸਾਲ ਡੇਢ ਸਾਲ ਜਿੰਨਾ ਵੀ ਬਚਿਆ ਏ ਥੋੜਾ ਬਹੁਤ ਜੇ ਤੁਹਾਨੂੰ ਕੋਈ ਥੋੜੀ ਬਹੁਤੀ ਵੀ 1% ਵੀ ਜੇ ਤੁਹਾਨੂੰ ਸ਼ਰਮ ਹੈਗੀ ਆ ਤਾਂ ਥੋੜਾ ਜਿਹਾ ਇੱਥੇ ਜਿਹੜੇ ਵਿਚਾਰੇ ਲੋਕ ਜ਼ਮੀਨੀ ਤੌਰ ਤੇ ਲੈਵਲ ਤੇ نیچے ਬੈਠੇ ਆ ਥੋੜਾ ਜਿਹਾ ਇਹਨਾਂ ਲਈ ਸੋਚ ਕੇ ਕੁਛ ਨਾ ਕੋਈ ਡਿਵੈਲਪਮੈਂਟ ਕਰ ਜਾਓ ਨਹੀਂ ਲੋਕਾਂ ਨਾਲ ਕਹਿਣਾ ਹੈ ਕਿ ਵਿਰੋਧੀ ਪਾਰਟੀ ਦੇ ਆ ਵੀ ਸ਼ਾਇਦ ਤਾਂ ਮੁੱਦਾ ਚੱਕ ਰਹੇ ਜਾਣਬੁੱਝਕ ਹੈ ਜਾਂ ਫਿਰ ਪੋਸਟਰ ਹੈ ਜਿਹੜੇ ਤਾਂ ਲੈ ਕੇ ਆਏ ਆ ਨਹੀਂ ਇਹ ਸੜਕ ਨੂੰ ਮੈਂ ਤਾਂ ਨਹੀਂ ਇਹ ਰਾਤ ਨੂੰ ਰਾਤ ਖਰਾਬ ਕਰਦੀ ਇਹ ਤਾਂ ਇੱਥੇ ਨੇਚੁਰਲ ਹੈ ਸੜਕ ਇਹਦਾ ਪੁੱਛ ਲੋ ਇਹਦਾ ਤੇ 8 ਸਾਲਾਂ ਤੋਂ ਇੱਤੀ ਹੈ ਮੈਂ ਤਾਂ ਨਹੀਂ ਸੜਕ ਅੱਜ ਪੁੱਟ ਕੇ ਆਪਣੇ ਘਰੇ ਲੈ ਗਿਆ ਤੋ ਇਹਨਾਂ ਦਾ ਜਿਹੜੇ ਉਕੁਬਸ਼ੂਤ ਕੀ ਦੇ ਚਲੋ ਇਹ ਵਿਕਾਸ ਕਰਦੇ ਤੇ ਮੰਨਦੇ ਆ ਵੀ ਜਿਹੜੀ ਇਹ ਸੜਕ ਬਣਨੀ ਚਾਹੀਦੀ ਹੈ ਜਿਹੜੇ ਤੁਸੀਂ ਪੋਸਟਰ ਲਾਏ ਮੈਂ ਉਸ ਦੀ ਗੱਲ ਕਰਦਾ ਵੀ ਉਹ ਤਾਂ ਕਹਿੰਨੇ ਬੀਬਾ ਜੀ ਲੱਭਦੇ ਨਹੀਂ ਕਿਸੇ ਨੂੰ ਕਿਸੇ ਦਾ ਕੋਈ ਕੰਮ ਹੋਵੇ ਮੈਂ ਕਹਿੰਦਾ ਤੁਸੀਂ ਮੰਦਾਜ਼ੋ ਕਿਸੇ ਨੇ ਆਖਰੀ ਕੋਈ ਦੋ ਤਿੰਨ ਸਾਲਾਂ ਚ ਐਸੀ ਕਿਸੇ ਕੋ ਬੰਦੇ ਨੂੰ ਕੋਈ ਬੀਬਾ ਜੀ ਦੇ ਕਿਸਨ ਦਰਸ਼ਨ ਹੋਏ ਹੋਣ ਉਹਨਾਂ ਦੀ ਨਾਲ ਤੁਸੀਂ ਗੱਲ ਕਰੋ ਉਹਨਾਂ ਦੇ ਆਮ ਆਦਮੀ ਪਾਰਟੀ ਦੀ ਆਪ ਦੀ ਲੀਡਰਸ਼ਿਪ ਦੀ ਨਾਲ ਗੱਲ ਕਰੋ ਉਹ ਤਾਂ ਕੀ ਪਤਾ 24 ਘੰਟੇ ਫੋਨ ਤੇ ਕਨੈਕਟਡ ਰਹਿੰਦੇ ਹੋਣ ਤੁਹਾਨੂੰ ਉਹਨਾਂ ਤੋਂ ਕੀ ਮਤਲਬ ਹੈ ਇੱਥੇ ਲੋਕਾਂ ਦੇ ਵਿੱਚ ਖੜਨਾ ਕੇ ਮਤਲਬ ਆਮ ਲੋਕਾਂ ਨਾਲ ਰابطਾ ਨਹੀਂ ਹੈ ਆਮ ਲੋਕਾਂ ਨਾਲ ਨਹੀਂ ਰابطਾ ਇਹਨਾਂ ਦਾ 1947 ਦੇ ਵਿੱਚ ਸਾਨੂੰ ਜਿਹੜੇ ਬ੍ਰਿਟਿਸ਼ ਆਏ ਸੀ ਨਾ ਉਹ ਨਹੀਂ ਲੁੱਟ ਕੇ ਗਏ ਅ ਜਿੰਨਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਨੂੰ ਲੁੱਟ ਕੇ ਜਾਣਾ ਇਥੋਂ ਪੰਜਾਬ ਤੋਂ